ਟਾਪੂ ਵੀ ਲੱਗ ਜਾਂਦਾ ਕਈ ਕਈ ਯਾਰ। ਇੰਨੀ ਕੁ ਜ਼ਿਆਦਾ ਹਵਾ ਸੀ ਅੱਜ, ਸਨੋ ਅੱਡ ਅੱਡ ਮੂੰਹ 'ਤੇ ਵੱਜਦੀ ਸੀਗੀ। ਦਰੱਖਤਾਂ ਵਿੱਚੋਂ ਲੰਘ ਕੇ ਜਦੋਂ ਤਾਂਹ ਪਹੁੰਚਦੇ ਹਾਂ ਤਾਂ ਉੱਥੇ ਗੋਡੇ ਗੋਡੇ ਤੱਕ ਸਨੋ ਸੀ। ਅਲਬਰਟਾ ਦੇ ਰੌਕੀ ਮਾਊਂਟੇਨਸ ਵਿੱਚ ਪੈਂਦਾ ਸ਼ਹਿਰ CANMORE ਅਤੇ ਉਸ CANMORE ਵਿੱਚ ਬਹੁਤ ਹੀ ਸੋਹਣੀ ਪੀਕ MOUNT LAWRENCE GRASSI, ਸਾਡੀ ਅੱਜ ਦੀ ਹਾਈਕ। ਜਿਹੜੀ ਆ ਨਹਿਰ ਆਉਂਦੀ ਆ, ਇਹ ਆਉਂਦੀ ਆ ਹਾਰਲਿੰਗ ਪੀਕ ਦੀ ਪਾਰਕਿੰਗ ਦੇ ਕੋਲੋਂ। ਨਹਿਰ ਦੇ ਨਾਲ ਨਾਲ ਰਾਹ ਆ ਕੇ ਤੁਸੀਂ ਰਾਹ 'ਚ ਪੁਲ ਆਊ, ਪੁਲ ਦੇ ਨਾਲ ਹੀ ਪਾਰਕਿੰਗ ਆ। ਛੋਟੀ ਜਿਹੀ ਪਾਰਕਿੰਗ ਹੋਣੀ ਹੈ ਤੇ ਚਾਰ ਕੁ ਗੱਡੀਆਂ ਵਾਸਤੇ। ਉੱਥੋਂ ਅੱਜ ਦੀ ਹਾਈਕ ਸ਼ੁਰੂ ਹੋਊਗੀ। ਦਿਨ ਅੱਜ ਬਹੁਤ ਸੋਹਣਾ ਲੱਗਿਆ ਵਾ। ਪਹਿਲਾਂ ਤਾਂ ਮੀਂਹ ਪੈਂਦਾ ਸੀ ਜਦੋਂ ਰਾਹ 'ਚ ਸੀਗੇ, ਅਤੇ ਹੁਣ ਇੱਧਰ ਤਾਂ ਧੁੱਪ ਨਿਕਲ ਆਈ, ਹੌਲੀ ਹੌਲੀ ਸਾਫ਼ ਹੋ ਜਾਊਗਾ। ਟੈਂਪਰੇਚਰ ਅੱਜ ਦਾ ਠੀਕ ਆ, ਇੰਨੀ ਠੰਡ ਹੈ ਨਹੀਂ, ਮਾੜੀ ਮਾੜੀ ਸਨੋ ਸੀ ਉਹ ਹਟ ਜਾਣੀ ਆ ਅਤੇ ਟੈਂਪਰੇਚਰ ਪਲੱਸ ਚਾਰ ਪੰਜ 'ਚ ਜਾਣਾ, ਪਰ ਸਨੋ ਹੈਗੀ ਆ ਹਜੇ, ਪਤਾ ਲੱਗਦਾ। ਰਿੱਜ 'ਤੇ ਜਾ ਕੇ ਭਾਵੇਂ ਘੱਟ ਹੋਵੇ ਥੋੜ੍ਹੀ, ਪਰ ਥੱਲੇ ਤਾਂ ਪੂਰੀ ਹੋਈ ਹੋਊ। ਹਾਈਕ ਦੇ ਪਹਿਲੇ ਦੋ ਕਿਲੋਮੀਟਰ ਨਹਿਰ ਦੇ ਨਾਲ ਨਾਲ ਹੀ ਆ। ਤੁਸੀਂ ਪਾਰਕਿੰਗ ਲੋਟ ਤੋਂ ਹਾਰਲਿੰਗ ਪੀਕ ਵੱਲ ਨੂੰ ਆ ਜਾਣਾ। ਇੱਥੇ ਇਹਨਾਂ ਦੇ ਸੀਮੈਂਟ ਵਾਲੇ ਪੱਥਰ ਰੱਖੇ ਹੋਏ ਆ, ਇੱਥੋਂ ਹਾਈਕ ਸ਼ੁਰੂ ਹੁੰਦੀ ਆ। ਤਾਂ ਸਨੋ ਖਾਸ ਹੋਈ ਆ। ਚੜ੍ਹਾਈ ਚੜ੍ਹਨੀ ਹਜੇ ਅਸੀਂ ਸ਼ੁਰੂ ਹੀ ਕਰੀ ਸੀ ਕਿ ਸਾਨੂੰ ਸਪਾਈਕਸ ਪਾਉਣੇ ਪੈ ਗਏ। ਰਾਹ ਥੋੜ੍ਹਾ ਪੱਥਰਾਂ ਵਾਲਾ ਸੀ ਸ਼ੁਰੂ ਤੋਂ, ਥੱਲੇ ਥੋੜ੍ਹੀ ਥੋੜ੍ਹੀ ਬਰਫ਼ ਜੰਮੀ ਵੀ ਸੀ, ਪੈਰ ਤਿਲਕਦਾ ਸੀ। ਇਹਦੇ ਨਾਲ ਥੋੜ੍ਹੀ ਜਿਹੀ ਟਰੈਕਸ਼ਨ ਬਣ ਜਾਂਦੀ ਆ ਅਤੇ ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ, ਵਧੀਆ ਪੈਰ ਟਿਕਾ ਕੇ ਚੜ੍ਹਦਾ ਫਿਰ ਬੰਦਾ।
ਹਾਈਕ ਦੇ ਲਗਭਗ ਵਿਚਾਲੇ ਜੇ ਤਾਂ ਹਜੇ ਨਹੀਂ ਪਹੁੰਚੇ, ਵਿਚਾਲੇ ਤੋਂ ਥੋੜ੍ਹਾ ਜਿਹਾ ਥੱਲੇ ਆ। ਦਰਖਤ ਪਰ ਘਟਣੇ ਸ਼ੁਰੂ ਹੋ ਗਏ। ਮੌਸਮ ਪਹਿਲਾਂ ਠੀਕ ਸੀਗਾ, ਹੁਣ ਹਵਾ ਚੱਲ ਪਈ, ਸਨੋ ਵੀ ਆਉਣ ਲੱਗੀ ਮਾੜੀ ਮਾੜੀ, ਧੁੰਦ ਹੋ ਗਈ ਸਾਰੇ ਪਾਸੇ। ਪਹਿਲਾਂ ਤਾਂ ਐਂ ਸੀ ਸੂਰਜ ਨਿਕਲੂ, ਧੁੱਪ ਨਿਕਲ ਗਈ। ਸਨੋ ਹਜੇ ਖਾਸੀ ਆ। ਸਿੱਧੀ ਤਾਂ ਤੱਕ ਹੀ ਚੜ੍ਹਾਈ ਆ ਪੂਰੀ, ਇੱਥੋਂ ਸਿੱਧੀ ਸਿੱਧੀ ਹੀ ਜਾਣੀ ਆ ਬਸ, ਕੋਈ ਇਹ 'ਚ ਸਵਿਚ ਬੈਕ ਨਹੀਂ ਆਉਣਾ, ਕੋਈ ਥੱਲੇ ਨਹੀਂ ਆਉਣਾ। ਚਲੋ ਚਲੋ ਜੀ। ਸਨੋ ਖਾਸੀ ਆ ਇੱਥੇ, ਦਰਖਤਾਂ 'ਚੋਂ ਨਿਕਲਣ ਸਾਰੀ। ਦੋ ਦੋ ਫੁੱਟ ਪਈ ਵੀ ਆ ਵਿੱਚ ਤਾਂ। ਤਾਂ ਆ ਕੇ ਹਵਾ ਬਹੁਤ ਵੱਧ ਗਈ, ਧੁੰਦ ਹੀ ਧੁੰਦ, ਸੂਰਜ ਬੱਦਲਾਂ ਲਿਆ, ਮਾੜਾ ਮੋਟਾ ਆਉਂਦਾ, ਰੁਕ ਗਈ ਵੀ। ਉਹ ਰਹਿ ਗਿਆ ਟੌਪ ਉਹ ਉੱਥੇ ਵਾਹਵਾ ਪਿਆ ਜੀ। ਉਹ ਚਾਰ ਸੌ ਮੀਟਰ ਚੜ੍ਹਾਈ ਪਈ ਹੈ ਜੀ।
ਹਾਂ, ਇੰਨੀ ਹੋਣੀ ਹੈ।
ਹਾਂ, ਉਹ ਸਾਹਮਣੇ ਵਾਲੀ ਈਸਟ ਐਂਡ ਆਫ ਰੰਡਲ। ਮਾੜੀ ਮਾੜੀ ਸਨੋ ਡਿੱਗਦੀ ਆ, ਜਦੋਂ ਹਵਾ ਚੱਲਦੀ ਆ ਮੂੰਹ ਤੇ ਉੱਡ ਉੱਡ ਪੈਂਦੀ ਆ ਸਨੋ, ਉਹ ਬਹੁਤ ਭੈੜੀ ਵੱਜਦੀ ਆ।
ਆਪਾਂ ਉੱਧਰ ਜਾਣਾ।
ਹਾਂਜੀ, ਪੱਥਰਾਂ ਵਾਲਾ ਰਾਹ ਹੀ ਆ ਹੁਣ ਤਾਂ ਸਾਰਾ।
ਹਾਂ,
ਸਵੇਰੇ ਸਵੇਰੇ ਤਾਂ ਮੌਸਮ ਸਾਫ਼ ਦੱਸਿਆ ਵਾ ਸੀ, ਪਰ ਜਿਉਂ-ਜਿਉਂ ਅਸੀਂ ਤਾਂਹ ਨੂੰ ਜਾਈ ਜਾਂਦੇ ਸੀ, ਹਵਾ ਉਨੀ ਹੀ ਜ਼ਿਆਦਾ ਵਧੀ ਜਾਂਦੀ ਸੀ, ਦਿਖਦਾ ਨਹੀਂ ਸੀ ਕੁਛ ਮੂਹਰੇ।
ਕਦੇ ਉਹ ਸੱਜੇ ਪਾਸੇ ਨੂੰ ਭੱਜ ਜਾਂਦੀ ਆ, ਕਦੇ ਖੱਬੇ ਪਾਸੇ ਨੂੰ ਭੱਜ ਜਾਂਦੀ ਆ। ਪਹਾੜਾਂ 'ਚ ਵੱਜ ਵੱਜ ਆਈਂ ਤੁਰੀ ਫਿਰਦੀ ਆ ਇੱਥੇ, ਹਵਾ ਕਮਲੀ ਹੋਈ ਫਿਰਦੀ ਆ। ਧੁੰਦ ਨਹੀਂ ਹਟੀ ਅੱਜ,
ਹੈਂ?
ਧੁੰਦ ਨਹੀਂ ਮੈਂ ਕਿਹਾ ਹਟੀ।
ਹਾਂ, ਹਾਂ, ਧੁੱਪ ਨਿਕਲੂਗੀ ਸ਼ਾਇਦ।
ਉਹ ਸ਼ਿਪ ਪ੍ਰੋ ਮਾਊਂਟਨ ਤੇ ਇੱਕ ਬੰਦਾ ਫਿਰਦਾ ਉਹ ਉੱਥੇ, ਆਪਣੇ ਤੋਂ ਗਾਂਹ ਗੱਡੀ ਲੰਘੀ ਸੀ, ਉਹ ਸਾਹਮਣੇ ਨਹੀਂ ਹੈਗਾ, ਉਹ ਦਿੰਦਾ ਤੁਹਾਨੂੰ ਕਾਲਾ ਜਿਹਾ।
ਉਹ ਉਹ ਜਾ ਰਿਹਾ ਉੱਪਰ ਹਨਾ?
ਹਾਂ ਹਾਂ, ਨਹੀਂ ਪਹੁੰਚ ਗਿਆ ਉਹ ਜਿਹੜਾ ਹਾਈਕਰ ਸਮਿਟ ਹੈਗਾ ਉੱਥੇ ਪਹੁੰਚਿਆ ਵਾ ਉਹ ਪਰਲੇ ਤੇ, ਉਹ ਤਿੱਖੀ ਜੀ ਤੇ।
ਉੱਥੇ ਉਹ ਆਪਣੀ ਹੈਗੀ।
ਹਾਂ, ਉਹ ਦੇਖੋ ਟੌਪ ਤੇ, ਟੌਪ ਲੁੱਕ ਗਿਆ ਨਾ, ਹਵਾ ਚੱਲਦੀ ਆ। ਫਿਰ ਜਦੋਂ ਸਾਨੂੰ ਚੱਕ ਚੱਕ ਮਾਰਦੀ ਆ, ਕੁਛ ਨਹੀਂ ਦਿੰਦਾ ਹੁੰਦਾ। ਅੱਜ ਦੱਸਿਆ ਵਾ ਸੀ ਵੀ ਸੂਰਜ ਨਿਕਲੂ, ਹਵਾ ਵੀ ਨਹੀਂ ਹੈਗੀ, ਤਾਂ ਹੀ ਇਸ ਪਹਾੜ ਦਾ ਪੰਗਾ ਲਿਆ ਸੀ, ਪਰ ਕੀ ਪਤਾ ਸੀ ਐਂ ਹੋਣੀ ਆ ਸਾਡੇ ਨਾਲ। ਐਂ ਹਨੇਰੀ ਵਗਦੀ ਆ, ਪਰਨਾ ਵੀ ਢਿੱਲਾ ਹੋ ਗਿਆ ਅੱਜ ਤਾਂ। ਹੁਣ ਸੂਰਜ ਨਿਕਲਿਆ, ਸ਼ਾਂਤੀ ਆ ਜਾਂਦੀ ਆ ਜਦੋਂ ਸੂਰਜ ਨਿਕਲਿਆ ਹੁੰਦਾ। ਹਵਾ ਇੰਨੀ ਠੰਡੀ ਚੱਲਦੀ ਆ, ਕੰਨ ਠਾਰ ਕੇ ਰੱਖਦੇ, ਨਾਲੇ ਇੰਨੇ ਇੰਨੇ ਲੜ ਚੜੇ ਹੋਏ ਆ ਕੰਨਾਂ ਤੋਂ ਦੀ। ਮੈਂ ਜਾਣ ਕੇ ਇੱਥੇ ਜ਼ਿਆਦਾ ਰੱਖਦਾ ਹੁੰਦਾ ਵੀ ਕੰਨ ਨਾ ਠਰਨ, ਕੰਨ ਠਾਰ ਗਏ ਅੱਜ। ਹਜੇ ਦੋ ਸੌ ਮੀਟਰ ਵਾਂਗੂ ਚੜ੍ਹਾਈ ਪਈ ਆ, ਕਿਲੋਮੀਟਰ ਦੂਰ ਪਿਆ ਵਾਹਵਾ ਰਾਹ ਪਿਆ। ਜਿਹੜਾ ਮੂਹਰੇ ਬੰਦਾ ਜਾਂਦਾ ਉਹ ਸਾਡਾ ਕਾਇਮ ਆ, ਉਹ ਤਾਂ ਸੱਟ ਵੀ ਲੱਗ ਗਈ ਬਾਈ ਦੇ, ਪੱਥਰ ਸੀਗਾ, ਸਨੋ ਤੋਂ ਪਤਾ ਨਹੀਂ ਚੱਲਿਆ ਤੇ ਥੱਲੇ ਤਿਲਕ ਗਏ, ਉਹ ਗੋਡੇ ਦਾ ਮਾਸ ਪਾਟ ਗਿਆ, ਟੱਕ ਲੱਗ ਗਿਆ ਉੱਥੇ। ਉਹ ਫਿਰ ਵੀ ਮੂਹਰੇ ਜਾਂਦੇ ਆ, ਸਾਡੇ ਬੁਰੇ ਹਾਲ ਹੋਏ ਪਏ ਆ। ਚੱਲਦੇ ਆ ਹੌਲੀ ਹੌਲੀ।
ਟੌਪ ਤੱਕ ਪਹੁੰਚਦਿਆਂ ਪਹੁੰਚਦਿਆਂ ਇੰਨੀ ਕੁ ਜ਼ਿਆਦਾ ਹਵਾ ਵੱਧ ਗਈ ਸੀ ਤੇ ਖੜ੍ਹਨਾ ਔਖਾ ਹੋ ਗਿਆ ਸੀ, ਹਵਾ ਧੱਕ ਕੇ ਲੈ ਕੇ ਜਾਂਦੀ ਸੀ। ਪਹਾੜ ਦੇ ਪਰਲੇ ਪਾਸੇ ਸਾਰੀ ਖਾਈ ਸੀ ਅਤੇ ਸਾਰਾ CANMORE ਸ਼ਹਿਰ ਦਿਸਦਾ ਸੀ। ਹਵਾ ਦਾ ਕਰਕੇ ਜੋ ਕੁਛ ਵੀ ਮੈਂ ਬੋਲਿਆ ਇੱਥੇ ਕੁਛ ਨਹੀਂ ਸੁਣਾਈ ਦਿੱਤਾ, ਹਵਾ ਹੀ ਇੰਨੀ ਕੁ ਜ਼ਿਆਦਾ ਸੀਗੀ। ਉੱਦਣ ਅਸੀਂ ਬਾਅਦ 'ਚੋਂ ਫੋਰਕਾਸਟ ਚੈੱਕ ਕੀਤਾ ਸੀਗਾ, ਸੱਤਰ ਕਿਲੋਮੀਟਰ ਦੀ ਸਪੀਡ ਨਾਲ ਹਵਾ ਦੱਸੀ ਵੀ ਸੀਗੀ। ਉਹ ਸਾਹਮਣੇ ਵਾਲੇ ਪਹਾੜ ਹਾਲਿੰਗ ਪੀਕ ਅਤੇ ਈਸਟ ਐਂਡ ਆਫ ਰੰਡਲ ਉਹ ਆਪਣੇ ਕਰੇ ਹੋਏ ਆ। ਅਤੇ ਇੱਥੇ ਇੰਨੀ ਕੁ ਜ਼ਿਆਦਾ ਹਵਾ ਵੱਧ ਗਈ ਸੀ ਕਿ ਮੇਰੀ ਪੱਗ ਉੱਡ ਚੱਲੀ ਸੀ, ਮਸਾਂ ਹੱਥ ਨਾਲ ਫੜ ਕੇ ਬਚਾਈ।
ਪੌਣੇ ਚਾਰ ਘੰਟੇ ਲਾ ਗਏ, ਸਤਾਈ ਸੌ ਮੀਟਰ ਦੀ ਉਚਾਈ ਤੇ ਪਹੁੰਚੇ। ਹਵਾ ਬਹੁਤ ਚੱਲਦੀ ਆ, ਆਵਾਜ਼ ਪਤਾ ਨਹੀਂ ਸੁਣਦੀ ਹੋਵੇ ਪਤਾ ਨਹੀਂ ਨਹੀਂ। ਇੱਕ ਹਜ਼ਾਰ ਅਠਾਰਾਂ ਮੀਟਰ ਐਲੀਵੇਸ਼ਨ ਕਰੀ ਆ। ਬਸ ਥੱਲੇ ਚੱਲਦੇ ਆ, ਕਹਿੰਦੀ ਹਵਾ ਰੁਕਣ, ਹਵਾ ਰੁਕ ਜੇ ਮਾੜੀ ਜਿਹੀ ਫੋਟੋ ਫਾਟੋ ਖਿੱਚ ਲਈਏ। ਹਵਾ ਪੱਗ ਨੂੰ ਉਡਾ ਕੇ ਲੈ ਗਈ ਸੀ, ਦੀਂਦਾ ਨਹੀਂ ਕੁਛ, ਮੂੰਹ ਤੇ ਵੱਜਦੀ ਆ ਸਨੋ ਅੱਡ ਅੱਡ। ਆ ਸਾਰਾ ਇੱਧਰ CANMORE ਸ਼ਹਿਰ। ਥੱਲੇ ਉਤਰਨਾ ਵੀ ਇੱਥੇ ਥੋੜ੍ਹਾ ਜਿਹਾ ਸਕੈਚੀ ਜਿਹਾ ਹੈਗਾ, ਔਖਾ ਜਿਹਾ ਗਿਆ, ਕਿਉਂਕਿ ਪੱਥਰ ਪੈਰ ਧਰਨ ਨੂੰ ਹੈ ਨਹੀਂ ਸੀਗਾ ਥਾਂ ਇੰਨਾ ਪੱਥਰਾਂ ਦੇ। ਮਸਾਂ ਹੀ ਚੜ੍ਹ ਕੇ ਆਇਆ ਮੈਂ ਤਾਂ, ਓਨਾ ਹੀ ਔਖਾ ਹੁਣ ਥੱਲੇ ਉਤਰਨਾ। ਫਸ ਗਏ ਸੀ ਅੱਜ ਤਾਂ, ਇੰਨੀ ਕੁ ਜ਼ਿਆਦਾ ਹਵਾ ਸੀ ਤਾਂ ਖੜਿਆ ਨਹੀਂ ਸੀ ਜਾਂਦਾ। ਹਰ ਕਹਿਣ ਕਲਾਈਆਂ ਫੇਰ ਥੱਲੇ ਹੁਣ ਮਾੜਾ ਮੋਟਾ ਦੀਂਦਾ, ਨਹੀਂ ਤਾਂ ਥੱਲੇ ਵੀ ਨਹੀਂ ਦੀਂਦਾ, ਇੰਨੀ ਸਨੋ ਵੱਜਦੀ ਆ। ਹੱਥ ਦੀਆਂ ਉਂਗਲਾਂ ਸੁੰਨ ਹੋਈਆਂ ਪਈਆਂ, ਮੂੰਹ ਵੀ ਸੁੰਨ ਹੋ ਗਿਆ ਸੀ। ਬੁੱਲ ਠਾਰ ਤੇ ਸੀ, ਬੁੱਲ ਮਹਿਸੂਸ ਹੋਣੋਂ ਹਟ ਗਿਆ ਸੀ, ਇੰਨੀ ਜ਼ਿਆਦਾ ਠੰਡੀ ਹਵਾ ਸੀ। ਫਸ ਗਏ ਸੀ ਅੱਜ ਤਾਂ।
ਥੱਲੇ ਉਤਰਦਿਆਂ ਉਤਰਦਿਆਂ ਮੇਰਾ ਤਾਂ ਬੁਰਾ ਹਾਲ ਹੋ ਗਿਆ ਸੀ, ਇੰਨੀ ਠੰਡੀ ਹਵਾ ਚੱਲਦੀ ਸੀਗੀ ਅਤੇ ਸਨੋ ਉੱਡ ਉੱਡ ਕੇ ਉੱਤੇ ਵੱਜਦੀ ਸੀ। ਮੇਰਾ ਮੂੰਹ ਸੁੰਨ ਹੋ ਗਿਆ, ਹੱਥ ਮੇਰੇ ਠਰ ਗਏ ਦੋਵੇਂ, ਵੀਡੀਓ ਬਣਾਉਂਦਾ ਸੀਗਾ ਟੋਪ 'ਤੇ ਉਦੋਂ। ਬੁੱਲ ਮੇਰੇ ਦੋਵੇਂ ਫੀਲ ਹੋਣੋਂ ਹਟ ਗਏ, ਐਨ ਸੁੰਨ ਸੀ ਮੂੰਹ ਮੇਰਾ ਜਮਾਂ, ਦਾੜ੍ਹੀ ਜੰਮ ਗਈ ਸੀ, ਇੰਨੀ ਕੁ ਜ਼ਿਆਦਾ ਮਤਲਬ ਠੰਡ ਲੱਗਣ ਲੱਗ ਗਈ ਸੀਗੀ। ਹੌਲੀ ਹੌਲੀ ਥੱਲੇ ਨੂੰ ਤੁਰੇ ਅਤੇ ਫਿਰ ਮਾੜਾ ਜਿਹਾ ਦਿਲਾਸਾ ਹੋਇਆ।
ਹਵਾ ਕਹਿੰਦੀ ਆ ਤੇਰਾ ਕੰਮ ਕੀ ਇੱਥੇ, ਘਰੇ ਨਹੀਂ ਬੈਠਾ ਗਿਆ। ਹਾਂ ਤਿਲਕ ਗਿਆ ਸੀ। ਕਹਿੰਦੀ ਤੂੰ ਕਰਨ ਕੀ ਆਇਆ? ਕੋਈ ਨਹੀਂ, ਚੱਲਦੇ ਹਾਂ ਥੱਲੇ ਹੌਲੀ ਹੌਲੀ। ਅੱਜ ਦੀ ਹਾਈਕ ਹਾਰਡ ਹਾਈਕਾਂ 'ਚੋਂ ਇੱਕ ਸੀਗੀ, ਕੁਝ ਜ਼ਿਆਦਾ ਹੀ ਹਾਰਡ ਹੋ ਗਈ। ਮੈਂ ਵੀ ਥੱਲੇ ਆਉਂਦੇ ਨੇ ਗਿੱਟਾ ਛਿਲਾ ਲਿਆ। ਮੌਸਮ ਇੰਨਾ ਵਿਗੜ ਗਿਆ ਸੀ, ਕੁਛ ਨਹੀਂ ਸੀ ਦੀਂਦਾ। ਆਹ ਹੁਣ ਦੇਖੋ ਹੋ ਗਿਆ ਨਾ ਸਾਫ ਸਾਫ। ਆਹੀ ਹੁੰਦਾ ਹੁੰਦਾ ਸਾਡੇ ਨਾਲ, ਜਦੋਂ ਥੱਲੇ ਆ ਜਾਂਦੇ ਹੁੰਦੇ ਆ ਉਦੋਂ ਸਹੀ ਹੋ ਜਾਂਦਾ।
ਟੌਪ ਤੇ ਤਾਂ ਫੋਟੋਆਂ ਵੀ ਨਹੀਂ ਖਿੱਚੀਆਂ ਗਈਆਂ, ਰੁਕਿਆ ਹੀ ਨਹੀਂ ਗਿਆ ਸਾਥੋਂ। ਇੱਥੇ ਖਿੱਚਾਂਗੇ। ਅੱਜ ਜਿਹੜੀ ਇੱਕ ਹੋਰ ਗਲਤੀ ਕੀਤੀ ਮੈਂ, ਗੇਟਰ ਨਹੀਂ ਪਏ। ਗਿੱਟੇ ਢੱਕ ਲੈਂਦੇ ਹੁੰਦੇ ਆ ਖੁੱਚ ਤੱਕ, ਉਹਨਾਂ ਨਾਲ ਸਨੋ ਨਹੀਂ ਜਾਂਦੀ। ਇੱਥੇ ਤਾਂ ਗੋਡੇ ਗੋਡੇ ਸਨੋ ਆ। ਅੱਜ ਗਲਤੀ ਕਰ ਲਈ, ਪਾਏ ਨਹੀਂ, ਹੁਣ ਪੈਰ ਠੰਡੇ ਹੋ ਗਏ। ਹੁਣ ਘੱਟੋ ਘੱਟ ਦੋ ਫੁੱਟ ਸਨੋ ਆ ਇੱਥੇ। ਹੁਣ ਦਰਖਤਾਂ 'ਚ ਜਾ ਕੇ ਘਟੂਗੀ, ਉਦੋਂ ਤੱਕ ਆਈਂ ਜਾਊਂ। ਟਾਪੂ ਵੀ ਲੱਗ ਜਾਂਦਾ ਕਈ ਕਈ ਯਾਰ।
ਇਹ ਸੀਗੀ ਸਾਡੀ ਅੱਜ ਦੀ ਹਾਈਕ MOUNT LAWRENCE GRASSI। ਸਾਢੇ ਕੁ ਚਾਰ ਘੰਟੇ ਲੱਗੇ, ਸਾਢੇ ਨੌ ਕਿਲੋਮੀਟਰ ਅਤੇ ਗਿਆਰਾਂ ਸੌ ਮੀਟਰ ਦੀ ਐਲੀਵੇਸ਼ਨ ਸੀ। ਮਿਲਦੇ ਹਾਂ ਅਗਲੀ ਹਾਈਕ 'ਤੇ।